ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿਸਾਨ ਸਰਕਾਰੀ ਆਦੇਸ਼ਾਂ ਨੂੰ ਛਿੱਕੇ ਤੇ ਟੰਗ ਕੇ ਦਿਨ ਦਿਹਾੜੇ ਪਰਾਲੀ ਨੂੰ ਅੱਗ ਲਗਾ ਰਹੇ ਹਨ, ਜਿਸ ਦੇ ਕਰਕੇ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ ਅਤੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਤਾਂ ਮੁਸ਼ਕਲ ਹੋ ਰਹੀ ਹੈ, ਪਰ ਨਾਲ ਹੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਜਲਨ ਹੋ ਰਹੀ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਡੀਸੀ ਗੁਰਦਾਸਪੁਰ ਨੇ ਬਾਰ-ਬਾਰ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਅਪੀਲ ਕੀਤੀ, ਪਰ ਕਈ ਕਿਸਾਨ ਜੋ ਕਿ ਉਹਨਾਂ ਦੇ ਆਦੇਸ਼ਾਂ ਨੂੰ ਨਜ਼ਰਅੰਦਾਜ਼ ਕਰਕੇ ਪਰਾਲੀ ਨੂੰ ਅੱਗ ਲਗਾ ਰਹੇ ਨੇ। ਜਦ ਕਿਸਾਨਾਂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਪਰਾਲੀ ਨੂੰ ਕੱਟ ਕੇ ਜੇਕਰ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ ਤਾਂ ਸੱਤ ਹਜ਼ਾਰ ਰੁਪਏ ਦੇ ਕਰੀਬ ਕਿਸਾਨਾਂ ਦਾ ਖਰਚਾ ਆਉਂਦਾ ਹੈ ਅਤੇ ਕਿਸਾਨ ਪਹਿਲਾਂ ਹੀ ਕਣਕ ਦੀ ਬਿਜਾਈ ਨੂੰ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਦਾ ਖਰਚਾ ਕਰ ਚੁੱਕੇ ਹਨ ਅਤੇ ਇਸ ਕਰਕੇ ਉਹ ਅਸਮਰੱਥ ਹਨ, ਜਿਸ ਕਰਕੇ ਉਹਨਾਂ ਦੇ ਵੱਲੋਂ ਇਸ ਨੂੰ ਅੱਗ ਲਗਾਈ ਜਾ ਰਹੀ ਹੈ।
ਮੁਖਤਾਰ ਸਿੰਘ, ਖਹਿਰਾ ਕੋਟਲੀ। ਖਾਨ ਕਿਸਾਨਾਂ ਦੀ ਇਹੀ ਮਜਬੂਰੀ ਹੈ ਵੀ ਮਸ਼ੀਨਾਂ ਤੇ ਮਿਲਦੀਆਂ ਨਹੀਂ, ਜਿਹਦੀ ਦੋ ਕੁ ਢਾਈ ਕਿੱਲੇ ਪੈਲੀ ਉਹ ਕਿੱਥੋਂ ਮਰਜ਼ੀ ਆਪਣਾ ਕਰ ਲੇਗਾ। ਫਸਲ ਹੁੰਦੀ ਨਹੀਂ, ਜਵੀ ਵਿੱਚ ਹੋ ਜਾਂਦੀ ਹੈ, ਕਣਕ ਪੂਰੀ ਹੋਣੀ ਨਹੀਂ, ਮੁੜ ਕੇ ਡਿੱਗ ਪੈਣੀ ਆ, ਫਿਰ ਮੁੜ ਕੇ ਮੁਆਵਜ਼ਾ ਮੰਗਣਾ ਕਿਸੇ ਨੇ ਦੇਣਾ ਨਹੀਂ। ਜਿਹੜਾ ਗੌਰਮੈਂਟ ਨੇ ਖਰਚਾ ਬੱਧਾ ਉਹ ਵੀ ਨਹੀਂ ਮਿਲਣਾ ਹੈਗਾ ਤੇ ਜ਼ਿਮੀਂਦਾਰ ਕੀ ਕਰੂਗਾ? ਕੋਈ ਫਰਕ ਨਹੀਂ ਪੈਂਦਾ ਪਰਵਾਹ, ਕੀ ਫਰਕ ਪੈਣਾ? ਇੱਕ ਕਿੱਲੇ ਦੇ ਕਿਸਾਨਾਂ ਦੇ ਪੰਜਾਹ ਹਜ਼ਾਰ ਦੇ ਸੱਠ ਠੇਕਾ ਹੋ ਗਿਆ ਤੇ ਉਹ ਉਹ ਲੱਖ ਦੀ ਫਸਲ ਹੋਣੀ ਆ, ਪੰਜਾਹ ਹਜ਼ਾਰ ਬਾਕੀ ਖਰਚੇ ਲਾ ਲਓ, ਖਾਦਾਂ ਲਾ ਲਓ, ਬੀਜ ਲਾ ਲਓ, ਵਾਹੀ ਲਾ ਲਓ, ਡੀਜ਼ਲ ਜਿਹਦਾ ਆਪਣਾ ਕੋਈ ਸੰਦ ਹੈ, ਉਹਦੇ ਵਿੱਚ ਬਚਣਾ ਕੀ? ਆਣ ਕੇ ਦਿਹਾੜੀਆਂ ਵੀ ਨਹੀਂ ਬਚਦੀਆਂ। ਝੋਨੇ ਦਾ ਬੀਜਾਂ ਦਾ ਵਢਾਈ ਲੈਣ ਦੇ ਜੇ ਛੇ ਹਜ਼ਾਰ ਰੁਪਈਆ ਜੇ ਬੰਦਿਆਂ ਕੋਲ ਵਢਾਈ ਹੈ ਤੇ ਲਵਾਈ ਪੰਤਾਲੀ ਸੌ ਰੁਪਈਆ। ਖਾਦਾਂ ਦਾ ਲਾ ਲਓ, ਬੀਜਾਂ ਕੱਦੂ ਕਰਨ ਦਾ ਲਾ ਲਓ, ਮੁਨਾਫਾ ਝੋਨੇ ਦਾ ਹੀ ਮਿਲਦਾ ਹੈ, ਕਣਕ ਦਾ ਤਾਂ ਮਿਲਦਾ ਨਹੀਂ। ਝੋਨ ਝੋਨੇ ਦਾ ਹੀ ਆ ਕੇ ਤਾਂ ਕੋਈ ਦਸ ਵੀਹ ਹਜ਼ਾਰ ਰੁਪਈਆ ਬਚਦਾ ਜਿਹੜਾ ਬਚਦਾ, ਉਹਦੇ ਵਿੱਚ ਹੀ ਸਾਰਾ ਪਰਿਵਾਰ ਕਰਨਾ ਹੁੰਦਾ। ਪਰਾਲੀ ਸਾੜਨ ਦਾ ਖਰਚਾ ਕੁਝ ਵੀ ਨਹੀਂ ਹੁੰਦਾ, ਨਾ ਸਾਰੀਏ ਤੇ ਫਿਰ ਪੰਜ ਸੱਤ ਹਜ਼ਾਰ ਖਰਚਾ ਹੁੰਦਾ। ਹਾਂਜੀ, ਹੁੰਦੇ ਪਏ ਨਾ ਸਾੜੋ ਫਿਰ ਝੋਨਾ ਫਿਰ ਬੰਦ ਹੀ ਕਰਨਾ ਪਊ, ਇਹਦੇ ਵਿੱਚ ਜਵਾਰ ਬੀਜ ਲਓ।
ਕਿ ਨਾ ਸਾੜੋ।
ਮੇਰਾ ਨਾਮ ਜਸਪਾਲ ਸਿੰਘ ਨਾਂ ਆ ਜੀ, ਸਨ ਆਫ ਸਰਦਾਰ ਵੀਰ ਸਿੰਘ, ਪਿੰਡ ਮੇਰਾ ਬੱਬੇ ਹਾਲੀ, ਜ਼ਿਲ੍ਹਾ ਗੁਰਦਾਸਪੁਰ। ਕਿਸਾਨਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ। ਇੱਕ ਤੇ ਮਾੜਾ ਜ਼ਿਮੀਂਦਾਰ, ਮਾੜਾ ਜਿਹੜਾ ਕਿਸਾਨ ਜਾਂ ਸੰਦ ਨਹੀਂ ਖਰੀਦ ਸਕਦਾ, ਸੰਦਾਂ ਦੀ ਕੀਮਤ ਜ਼ਿਆਦਾ ਵਾ ਅਤੇ ਖਰਚਾ ਬੜਾ ਆਉਂਦਾ ਵਾ, ਮਤਲਬ ਵੀ ਇਕੱਠੀ ਕਰਨ 'ਤੇ ਵੀ ਜ਼ਿਆਦਾ ਸੱਤ ਹਜ਼ਾਰ ਰੁਪਇਆ ਲੱਗ ਜਾਂਦਾ ਲੇਬਰ ਦਾ ਹੀ ਲੈ ਜਾਂਦੇ ਜੇ ਇਕੱਠੀ ਕਰਾਉਣੀ ਹੋਏ ਕਿਸੇ ਨੇ ਤੇ ਅਤੇ ਆਪਣੇ ਮਜ਼ਦੂਰ ਨਾਲ ਡਾਹੁਣੇ ਪੈਂਦੇ ਨੇ, ਇਕੱਲਾ ਕਿਸਾਨ ਕਰ ਨਹੀਂ ਸਕਦਾ। ਹਾਂਜੀ, ਪਰਿਵਾਰਾਂ 'ਤੇ ਬਹੁਤ ਪੈਂਦਾ ਨੁਕਸਾਨ ਜੀ। ਇਹ ਤਾਂ ਕਿਸਾਨਾਂ ਦੀ ਮਜਬੂਰੀ ਆ ਪਰਾਲੀ ਸਾੜਨਾ, ਪਰ ਨਹੀਂ ਸਾੜਨੀ ਚਾਹੀਦੀ। ਕਿਸਾਨ ਕਰਨ ਕੀ ਵਿਚਾਰੇ, ਅਸੀਂ ਆਪ ਕਹਿੰਦੇ ਵੀ ਨਹੀਂ ਸਾੜਨੀ ਚਾਹੀਦੀ ਪਰਾਲੀ ਜਿਹੜੀ ਆ। ਆਮਦਨ ਤਾਂ ਹੁਣ ਕਿਸਮਤ ਦੇ ਨਾਲ ਹੀ ਆਮਦਨ ਆ ਜੀ। ਆਮਦਨ ਉਮਦਨ ਕਾਹਦੀ ਆ ਤੇ ਡਿਪੈਂਡ ਕਰਦਾ ਵਾ ਪਰ ਆਪਣੇ ਕਿਸਮਤ ਤੇ ਬੰਦੇ ਦੀ। ਤੇ ਜੇ ਗਲੇ ਪੈ ਜਾਣ, ਮੀਂਹ ਪੈ ਜੇ, ਉਹ ਨੁਕਸਾਨ ਹੋ ਜੇ, ਕੋਈ ਪਾਣੀ ਆ ਜੇ, ਤੇ ਫਿਰ ਆਮਦਨ ਕਿੱਥੋਂ ਰਾਈ ਨਹੀਂ ਆ। ਝੋਨੇ ਤੇ ਲ- ਲਾਉਣ ਤੋਂ ਲੈ ਕੇ ਤੇ ਵਢਾਈ ਤੱਕ ਕਮ ਸੇ ਕਮ ਸਤਾਰਾਂ ਤੋਂ ਲੈ ਕੇ ਤੇ ਵੀਹ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਇਹਦਾ। ਮੁਨਾਫਾ ਵੀ ਕਿਸਮਤ ਨਾਲ ਹੀ ਆ, ਮੁਨਾਫਾ ਵੀ ਵੀਹ ਕੁ ਹਜ਼ਾਰ ਰੁਪਏ ਦਾ ਮੁਨਾਫਾ ਵੀ ਹੋ ਜਾਂਦਾ ਵਾ ਜੇ ਚੰਗਾ ਫਸਲ ਨਿਕਲ ਆਏ ਤੇ ਵੀਹ ਤੋਂ ਵੱਧ ਵੀ ਸਕਦਾ ਥੋੜ੍ਹਾ ਬਹੁਤਾ। ਪਰਾਲੀ ਦੇ ਲੋਕੀ ਕਿਸਾਨ ਜਿਹੜੇ ਮੁਫਤੀ ਸਾੜ ਦਿੰਦੇ ਨੇ, ਖਰਚਾ ਖੁਰਚਾ ਕਾਹਦਾ ਇਹਨਾਂ ਦਾ, ਤੇ ਪਰਾਲੀ ਨੂੰ ਨਾ ਸਾੜਨ ਦਾ ਫਿਰ ਵੀ ਖਰਚਾ ਕੁੱਲ ਕੋਈ ਪੰਜ ਤੋਂ ਲੈ ਕੇ ਛੇ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਵਾ ਇੱਕ ਕਿੱਲੇ ਪਿੱਛੇ। ਜੇ ਪਰਾਲੀ ਜ਼ਿਆਦਾ ਹੋਏ ਰੀਪਰ ਫੇਰਦਾ ਨੀਗਾ, ਉਹ ਵੀ ਇਕੱਠੀ ਕਰਨੀ ਪੈਂਦੀ ਆ ਵਿੱਚੋਂ, ਫੇਰ ਹੀ ਉਹ ਸ- ਸੁਪਰ ਸੀਡਰ ਫਿਰਦਾ ਵਿੱਚ ਇਹਦੇ, ਉਹ ਵੀ ਇਕੱਠੀ ਕਰਨੀ ਪੈਂਦੀ ਜੀ। ਉਹ ਵੀ ਢਾਈ ਤਿੰਨ ਹਜ਼ਾਰ ਰੁਪਏ ਲੈਂਦੇ ਸੁਪਰ ਸੀਡਰ ਲੈ ਲੈਂਦੇ ਨੇ ਫੇਰਨ ਦੇ ਵੀ, ਸਮਝਾਉਂਦੇ ਨੇ ਸਾਨੂੰ ਆਣ ਕੇ। ਹਾਂ, ਜਾਗਰੂਕ ਕਰ ਰਹੇ ਆ ਨੁਮਾਇੰਦੇ ਸਰਕਾਰ ਦੇ। ਹਾਂਜੀ, ਅਸੀਂ ਹਿਮਾਇਤ ਕਰਨੇ ਆ ਜੀ ਉਹ ਨੁਮਾਇੰਦਿਆਂ ਦੀ ਜਿਹੜੇ ਬੰਦੇ ਆ ਰਹੇ ਨੇ। ਨਹੀਂ ਜੀ, ਝੋਨਾ ਛੱਡ ਕੇ ਫਿਰ ਕੀ ਕਰੇਗਾ? ਹੋਰ ਕੋਈ ਹੈ ਨਹੀਂ, ਮਤਲਬ ਵੀ ਬ- ਸਾਧਨ ਬੀਜਣ ਦਾ, ਮਤਲਬ ਵੀ ਕੀ ਬੀਜ ਸਕਦਾ। ਮ- ਮੁੱਖ ਫਸਲ ਤੇ ਕਿਸਾਨਾਂ ਦੀ ਸਾਡੇ ਇੱਥੇ ਕਿਸਾ ਝੋਨਾ ਤੇ ਕਣਕ ਵਾ। ਦਾਲਾਂ ਲੋਕ ਬੀਜਦੇ ਨਹੀਂ, ਪਾਣੀ ਦੀ ਮਾਰ ਆ ਜਾਂਦੀ ਹੈ, ਜਾਂ ਕਿ ਦਾਲਾਂ ਖਰੀਦਦੀ ਨਹੀਂ ਕਿਸਾਨ, ਖਰੀਦਦੇ ਇਹੋ ਜਿਹੀਆਂ ਚੀਜ਼ਾਂ। ਐਨ ਐਸ ਪੀ ਦੇਵੇ ਤੇ ਕਿਸਾਨ ਆਪੇ ਬੀਜ ਲੈਣ ਦਾਲਾਂ, ਉਹ ਤੇਲ ਬੀਜ ਹੋਵੇ।
ਹਰਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਬੱਬੇ ਵਾਲੀ। ਮਜਬੂਰੀ ਵੀਰੇ, ਇਹਦਾ ਅੱਗ ਤੋਂ ਬਗੈਰ ਕੋਈ ਹੱਲ ਹੀ ਹੈ ਨਹੀਂ। ਖਰਚਾ ਬਹੁਤ ਜ਼ਿਆਦਾ ਆ ਜਾਂਦਾ, ਖਰਚਾ ਇੰਨਾ ਕੁ ਆ ਜਾਂਦਾ ਵੀ ਮਤਲਬ ਕਹਿ ਨਹੀਂ ਸਕਦੇ। ਵਢਾਈ ਵਾਲੇ ਕੁਛ ਕਟਰ ਵਾਲੇ ਲੈ ਜਾਂਦੇ, ਕੁਛ ਮਤਲਬ ਚੱਕਣ ਵਾਲੇ, ਬਹੁਤ ਮਹਿੰਗਾ ਪੈਂਦਾ ਕੰਮ। ਇਹਦਾ ਸਾੜਨ ਤੋਂ ਬਗੈਰ ਹੋਰ ਕੋਈ ਹੱਲ ਹੀ ਹੈ ਨਹੀਂ। ਜਾਂ ਤਾਂ ਕੋਈ ਸਰਕਾਰ ਫਿਰ ਦੇਵੇ ਕੋਈ ਮਸ਼ੀਨ ਗੱਠਾਂ ਬੰਨ੍ਹਣ ਵਾਲੀ ਜਾਂ ਕੁਛ ਕਰਨ ਵਾਲੀ, ਉਹਦੇ ਕਰਕੇ ਹੋਰ ਇਹਦਾ ਕੋਈ ਹੱਲ ਨਹੀਂ ਵੀਰੇ ਸਾੜਨ ਤੋਂ ਬਗੈਰ। ਚਾ ਤਕਰੀਬਨ ਇਹਦਾ ਸੱਤ ਸੌ ਰੁਪਈਆ ਦਾ ਕਟਰ ਵਾਲਾ ਲੈ ਜਾਂਦਾ ਬਾਈ, ਅਤੇ ਤਕਰੀਬਨ ਪੱਚੀ ਛੱਬੀ ਸੌ ਰੁਪਈਆ ਚੱਕਣ ਵਾਲੇ ਲੈ ਜਾਂਦੇ ਨੇ। ਫਿਰ ਤੁਸੀਂ ਬਾਕੀ ਜਿਹੜੀ ਛੱਡੀ, ਫਿਰ ਉਹ ਉਹਦਾ ਆਪ ਦੀ ਮਿਹਨਤ ਲਾ ਲਓ, ਜਿਹੜੀ ਤਵਿਆਂ ਨਾਲ ਜਾਂ ਕਾਸੇ ਨਾਲ ਚੀਜ਼ ਨਾਲ ਸੁਪਰ ਹੀਟਰ ਨਾਲ ਵਾਹਾਂਗੇ ਕਰਾਂਗੇ, ਉਹਦਾ ਵੀ ਖਰਚਾ ਦੁਬਾਰੇ ਮਤਲਬ ਲੇਕਿਨ ਤਕਰੀਬਨ ਚਾਰ ਪੰਜ ਕੁ ਹਜ਼ਾਰ ਰੁਪਏ ਦੇ ਲਗਭਗ ਖਰਚਾ ਇਹਦਾ ਕਿੱਲੇ ਦਾ ਪੈਂਦਾ ਜੀ। ਆਮਦਨ ਕਾਹਦੀ ਹੈ ਇਹਦੀ ਵੀਰੇ? ਆਮਦਨ ਤੇ ਜੋ ਇਹ ਅੱਜ ਕੱਲ੍ਹ ਤੁਸੀਂ ਸਿਆਣੇ, ਖਰਚੇ ਵੀ ਕਿੰਨੇ ਆ, ਲਵਾਈਆਂ ਵੀ, ਕੱਦੂ ਕਰਾਈ ਵੀ, ਸਭ ਕੁਝ। ਅੱਜ ਕੱਲ੍ਹ ਤਾਂ ਡੀਜ਼ਲ ਵੀ ਬਥੇਰੇ ਵੱਟ ਕੱਢ ਰਿਹਾ, ਤਾਂ ਕਰਕੇ ਹੁਣ ਆਮਦਨ ਨੋਰਮਲ ਖਰਚਾ ਹੀ ਆ, ਸਿਰਫ ਇੱਕ ਰੋਟੀ ਪਾਣੀ ਆ ਖਰਚਾ, ਹੋਰ ਤਾਂ ਕੋਈ ਇੱਦਾਂ ਨਹੀਂ ਹੈਗਾ। ਇਹਦਾ ਖਰਚਾ ਘੱਟ ਤੋਂ ਘੱਟ ਵੀਰੇ ਪੰਦਰਾਂ ਸੌ ਰੁਪਈਆ ਦਾ ਕੱਦੂ ਵਾਲਾ ਲੈ ਜਾਂਦਾ, ਪੈਂਤੀ ਸੌ ਰੁਪਈਆ ਲਵਾਈ ਚੱਲ ਗਈ, ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਦਵਾਈ ਖਰਚਾ ਵੀ ਪੈ ਗਿਆ। ਹੋਰ ਬਾਕੀ ਆਪਦੀ ਮਿਹਨਤ ਪਾ ਕੇ ਲਾ ਲਓ ਵੀਰੇ ਕਿੰਨਾ ਕੁ, ਇਹ ਤੇ ਪੰਦਰਾਂ ਹਜ਼ਾਰ ਨੂੰ ਤਕਰੀਬਨ ਕਿੱਲਾ ਪਹੁੰਚ ਹੀ ਜਾਂਦਾ ਯਾਰ ਪਾ ਕੇ। ਮੁਨਾਫਾ ਵੇਖ ਲਓ ਹੁਣ ਤੁਸੀਂ, ਇਹ ਤਾਂ ਰੱਬ ਦੇ ਹੱਥ ਹੀ ਆ, ਜੇ ਤਾਂ ਹੋ ਗਈ ਹੋ ਗਈ, ਨਹੀਂ ਤੇ ਫਿਰ ਗਏ ਆ ਕੰਮ। ਮੁਨਾਫੇ ਦਾ ਤਾਂ ਕੋਈ ਚੱਕਰ ਹੀ ਏਡਾ ਵੀਰੇ ਹਿਸਾਬ ਨਹੀਂ ਯਾਰ। ਘਾਟਾ ਇਹ ਤਾਂ ਰੱਬ ਦੇ ਸਿਰ ਤੇ ਆ ਬਾਈ, ਜੇ ਤਾਂ ਪਰਮਾਤਮਾ ਮਿਹਰ ਕਰੇ ਤਾਂ ਹੀ ਕਰਕੇ ਹੁੰਦਾ, ਨਹੀਂ ਤਾਂ ਬਸ ਫਿਰ ਤਾਂ ਜੱਟ ਮਰਿਆ ਹੀ ਮਰਿਆ ਵੀਰੇ। ਨਾ ਸਾੜਨ ਕਰਕੇ ਇਹਦਾ ਫਿਰ ਉਹ ਇੰਨਾ ਹੁਣ ਸੁਪਰ ਸੀਡਰਾਂ ਦਾ ਕੋਈ ਸਬਸਿਡੀ ਜਾਂ, ਲੇਕਿਨ ਸਾਡੇ ਕੋਲ ਇੰਨੀ ਕੋਈ ਪਹੁੰਚ ਹੈ ਨਹੀਂ, ਹੋਰ ਇੰਨਾ ਕੋਈ ਪੂਰਤੀ ਅਸੀਂ ਕਰ ਨਹੀਂ ਸਕਦੇ ਚੱਕ ਕੇ। ਹੋਰ ਕੀ ਕਿੱਥੋਂ ਮਾਤੜ ਬੰਦਾ ਨਹੀਂ ਨਾ ਇੰਨਾ ਕਰ ਸਕਦਾ। ਪੱਚੀ ਸੌ ਤਿੰਨ ਹਜ਼ਾਰ ਰੁਪਈਆ ਸੁਪਰ ਸੀਡਰ ਵਾਲਾ ਲੈਣ ਡਿਆ, ਉਹ ਵੀ ਖਰਚਾ ਨਹੀਂ ਦੇ ਸਕਦੇ। ਬਾਕੀ ਫਿਰ ਮੁੜ ਕੇ ਉਹ ਨਾ ਕੋਈ ਵੱਟ ਪੈਣੀ ਵਿੱਚ, ਨਾ ਕੁਛ ਕਰਨਾ, ਉਹ ਫਸਲ ਫੇਰ ਖਰਾਬ ਹੋਣ ਦਾ ਖਤਰਾ ਜ਼ਿਆਦਾ। ਸਰਕਾਰ ਤਾਂ ਬਹਿਰੇ ਰੋਕ ਰਹੀ ਹੈ, ਪਰ ਸਰਕਾਰ ਇਹ ਵੀ ਕਰੇ ਨਾ, ਕੋਈ ਸੰਦ ਵੀ ਤਾਂ ਦੇਵੇ। ਹੁਣ ਸਾਡੇ ਨੇੜੇ ਤੇੜੇ ਤਾਂ ਕੋਈ ਨਾ ਇੱਥੇ ਕੋਈ ਹੈਗਾ ਵੈਲਰ, ਨਾ ਕੁਛ ਗੱਠਾਂ ਵਾਲੀ ਸਾਡੇ ਲਵੇ ਤਾਂ ਤੁਸੀਂ ਇੱਥੇ ਦੇ ਨੇੜੇ ਨੇੜੇ ਦੇਖ ਲਓ, ਕੋਈ ਹੈਗੀ ਕੋਈ ਲੱਭ ਲਓ, ਇੱਥੇ ਸਾਡੇ ਤਾਂ ਹੈ ਨਹੀਂ, ਗੱਠਾਂ ਵਾਲੀ ਤਾਂ ਹੈ ਨਹੀਂ ਸਾਡੇ ਕੋਈ। ਬਸ ਸਾਡੇ ਤਾਂ ਇਹੀ ਆ, ਬਸ ਜਾਂ ਵਢਾ ਕੇ ਚੱਕ ਆ ਲਓ ਜਾਂ ਅੱਗ ਲਾ ਲਓ, ਬਸ ਇਹੀ ਤਾਂ ਦੋ ਹੀ ਹੱਲ ਹੈ ਸਾਡੇ ਤਾਂ, ਹੁਣ ਹੋਰ ਤਾਂ ਕੋਈ ਹੱਲ ਹੀ ਨਹੀਂ ਸਾਡੇ। ਅਸਰ ਬਿਲਕੁਲ ਪੈਂਦਾ ਵੀਰੇ, ਜ਼ਰੂਰ ਪੈਂਦਾ, ਨਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਪੈਂਦਾ। ਧੂੰਆਂ ਤਾਂ ਸਾਡੇ ਨੇੜੇ ਵੀ ਜਾਣਾ। ਮਜਬੂਰੀ ਬਾਈ, ਮਜਬੂਰੀ ਤੋਂ ਬਗੈਰ ਹੋਰ ਕੁਛ ਨਹੀਂ, ਮਜਬੂਰੀ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।